ਕਿਸਾਨ ਆਗੂ ਦਾ ਮਰਨ ਵਰਤ 'ਤੇ ਬੈਠਣਾ ਮਹੀਨੇ ਤੋਂ ਵੱਧ ਸਮਾਂ ਹੋ ਗਿਆ। ਕੇਂਦਰ ਸਰਕਾਰ ਨੂੰ ਜੋ ਕਦਮ ਚੁੱਕਣੇ ਚਾਹੀਦੇ ਆ, ਉਹ ਚੁੱਕਣੇ ਤਾਂ ਦੂਰ ਦੀ ਗੱਲ ਹੈ, ਤੇ ਹੁਣ ਜਦੋਂ ਸੁਪਰੀਮ ਕੋਰਟ ਵੀ ਇਸ ਮਾਮਲੇ ਦੇ ਵਿੱਚ ਹਦਾਇਤਾਂ ਦੇ ਰਹੀ ਹੈ ਤਾਂ ਪੰਜਾਬ ਸਰਕਾਰ ਦੇ ਉੱਤੇ ਜ਼ਿਆਦਾ ਬੋਝ ਕਹਿ ਲਓ ਜਾਂ ਹਦਾਇਤ ਦਿੱਤੀ ਜਾ ਰਹੀ ਹੈ ਕਿ ਤੁਸੀਂ ਜਿਵੇਂ ਵੀ ਮਰਜ਼ੀ ਹੋ ਸਕੇ, ਚਾਹੇ ਸੈਂਟਰ ਦੀ ਮਦਦ ਲੈਣੀ ਪਵੇ, ਇਲਾਜ ਕਰਵਾਓ ਉਸ ਕਿਸਾਨ ਆਗੂ ਦਾ, ਜਾਨ ਨਹੀਂ ਜਾਣੀ ਚਾਹੀਦੀ। ਇਸ ਦੇ ਉੱਤੇ ਫੋਕਸ ਜ਼ਿਆਦਾ ਹੋ ਰਿਹਾ, ਜਿਹੜੀ ਲੜਾਈ ਕਿਸਾਨ ਲੜਨਾ ਚਾਹੁੰਦੇ ਆ ਉਧਰ ਚਰਚਾ ਘੱਟ ਹੋ ਰਹੀ ਹੈ।
ਦੇਖੋ, ਸਭ ਤੋਂ ਵੱਡੀ ਇਹ ਗੱਲ ਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਕਾਫੀ ਫਟਕਾਰ ਲੱਗੀ। ਪੰਜਾਬ ਸਰਕਾਰ ਦੇ ਬੜੇ ਸੀਨੀਅਰ ਐਡਵੋਕੇਟ ਜਨਰਲ ਗਏ ਸੀ, ਉਹਨਾਂ ਨੂੰ ਕਈ ਜਵਾਬ ਦੇਣੇ ਪਏ, ਕਈ ਸਵਾਲਾਂ ਦਾ ਜਵਾਬ ਵੀ ਨਹੀਂ ਸੀ। ਔਰ ਸੁਪਰੀਮ ਕੋਰਟ ਨੇ ਜਿਵੇਂ ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਹੈ ਕਿ ਪਹਿਲਾਂ ਤੁਸੀਂ ਮੁਸੀਬਤ ਸਹੇੜ ਲੈਂਦੇ ਹੋ, ਫਿਰ ਸੈਂਟਰ ਦੇ ਗਲ ਪਾਉਣ ਦੀ ਕੋਸ਼ਿਸ਼ ਕਰਦੇ ਹੋ। ਉਹਨਾਂ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਇਸ ਨੇਤਾ ਨੂੰ ਬਚਾਉਣਾ ਜ਼ਰੂਰੀ ਹੈ। ਤੇ ਉਹ ਕਹਿ ਰਹੇ ਕਿ ਜਿਹੜੇ ਇਲਾਜ ਕਰਨ ਤੋਂ ਰੋਕ ਰਹੇ ਨੇ, ਉਹ ਚਾਹੁੰਦੇ ਨੇ ਕਿ ਡੱਲੇਵਾਲ ਸਾਹਿਬ ਨਾ ਰਵੇ। ਉਹ ਕਹਿੰਦੇ ਇਹ ਤੇ ਖੁਦਕੁਸ਼ੀ ਹੋਏਗੀ। ਸੁਪਰੀਮ ਕੋਰਟ ਜਦ ਕਹਿ ਰਹੀ ਹੈ ਕਿ ਜੇ ਇਹਨਾਂ ਨੂੰ ਕੁਝ ਹੋ ਜਾਂਦਾ ਉੱਥੇ, ਉਹ ਖੁਦਕੁਸ਼ੀ ਹੋਏਗੀ, ਉਹ ਖੁਦ ਹਨਾ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡੇ ਸਵਾਲ ਆ। ਸੁਪਰੀਮ ਕੋਰਟ ਡੱਲੇਵਾਲ ਸਾਹਿਬ ਵਾਸਤੇ ਚਿੰਤਾ ਕਰ ਰਹੇ ਨੇ, ਚੰਗੀ ਗੱਲ ਹੈ। ਤੇ ਡੱਲੇਵਾਲ ਸਾਹਿਬ ਕਿਉਂ ਬੈਠੇ ਹੈਗੇ ਨੇ, ਉਸ ਤੇ ਵੀ ਚਰਚਾ ਹੋਣੀ ਚਾਹੀਦੀ ਆ। ਅਸੀਂ ਕਹਿੰਦੇ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਬੜੀ ਕੀਮਤੀ ਆ, ਪਰ ਉਹ ਕਿੰਨੀਆਂ ਕੀਮਤਾਂ, ਕਿੰਨੀਆਂ ਜ਼ਿੰਦਗੀਆਂ ਦੀ ਖਾਤਰ ਬੈਠੇ ਨੇ, ਉਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਹੁਣ ਇਸ ਮਸਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਇਲਾਜ ਹੋਣਾ ਚਾਹੀਦਾ, ਜੇ ਤੁਹਾਨੂੰ ਲੋੜ ਪੈਂਦੀ ਤੇ ਸੈਂਟਰ ਦੀ ਮਦਦ ਕਰੋ। ਸੈਂਟਰ ਤੇ ਮਦਦ ਕਰਨ ਨੂੰ ਤਿਆਰ ਨਹੀਂ। ਪੰਜਾਬ ਕਹਿੰਦੇ ਕਿ ਆਪੇ ਸੈਂਟਰ ਭੁਗਤੂਗਾ, ਵੀ ਕੱਲ੍ਹ ਨੂੰ ਵੋਟਾਂ ਆਉਣੀਆਂ 27 ਚ ਤੇ ਬੀਜੇਪੀ ਵਾਲੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਤੇ ਸੈਂਟਰ ਕਹਿੰਦਾ ਹੈਗਾ ਕਿ ਆਪੇ bhagwant mann ਮੁਸੀਬਤ ਇਹਨੂੰ ਮੰਨ ਰਹੇ ਨੇ, ਆਪੇ ਇਹਦੇ ਗਲ ਪਊਗਾ ਮੁੱਦਾ। ਵੀ ਅਸੀਂ ਕਹਾਂਗੇ ਕਿ ਦੇਖੋ ਜੀ, ਇਹ ਪੰਜਾਬ ਦਾ ਮਸਲਾ ਹੀ, ਹਰਿਆਣੇ ਵਾਲਿਆਂ ਨੇ ਤੇ MSP ਦੇ ਦਿੱਤੀ, ਪੰਜਾਬ ਵਾਲਿਆਂ ਕੋਲ ਨਹੀਂ ਦਿੱਤੀ ਗਈ ਹੈਗੀ। ਦੋਨੇ ਸਰਕਾਰਾਂ, ਸੂਬਾ ਤੇ ਸੈਂਟਰ ਸਰਕਾਰ, ਦੋਨੇ ਡੱਲੇਵਾਲ ਨੂੰ ਰੱਖ ਕੇ ਸਿਆਸਤ ਕਰ ਰਹੇ ਹੈਗੇ ਨੇ। ਹੁਣ ਇਹ ਸਵਾਲ ਹੈ ਕਿ ਬੀਜੇਪੀ ਨੂੰ ਲੱਗਾ ਹੋਊਗਾ ਕਿ ਪੰਜਾਬ ਦਾ ਇਸ਼ੂ ਆ, ਇਹ ਸਿੱਖਾਂ ਦਾ ਇਸ਼ੂ ਆ। ਬੀਜੇਪੀ ਲੱਗੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਵੀ ਹਰਿਆਣਾ ਤੇ ਅਸੀਂ ਜੱਟ ਵਰਸਸ ਨੌਨ ਜੱਟ ਬਣਾ ਦਈਏ, ਜਿਵੇਂ ਹਰਿਆਣਾ ਦੇ ਵਿੱਚ ਜਾਟ ਵਰਸਸ ਨੌਨ ਜੱਟ ਬਣਾ ਕੇ ਤਿੰਨ ਵਾਰਾਂ ਸਰਕਾਰ ਬਣਾ ਗਏ, ਉਹ ਪੰਜਾਬ ਦੇ ਵਿੱਚ ਵੀ ਜੱਟ ਵਰਸਸ ਨੌਨ ਜੱਟ ਇਸ਼ੂ ਬਣਾਉਣਾ ਚਾਹੁੰਦੇ ਨੇ। ਉਹ ਬਣ ਗਿਆ ਲਗਭਗ। ਹੁਣ ਸੁਪਰੀਮ ਕੋਰਟ ਚਿੰਤਾ ਕਰ ਰਹੀ ਹੈ, ਤੇ ਜੇ ਸੁਪਰੀਮ ਕੋਰਟ ਨੂੰ ਚਿੰਤਾ ਤੇ ਦੇਸ਼ ਦੇ ਕਿਸਾਨ ਨੂੰ ਜਾ ਕੇ ਉੱਥੇ ਬੈਠਣ ਦਿਓ ਜੰਤਰ ਮੰਤਰ ਜਾਂ ਰਾਮਲੀਲਾ ਗਰਾਊਂਡ ਬੈਠਣ ਦਿਓ, ਆਪੇ ਸੈਂਟਰ ਭੁਗਤੇ। ਸੈਂਟਰ ਜਦ ਸੁਪਰੀਮ ਕੋਰਟ ਨੂੰ ਇਹ ਪਤਾ ਕਿ MSP ਜਿਹੜੀ ਸੈਂਟਰ ਸਬਜੈਕਟ ਆ, MSP ਵਾਸਤੇ ਤੁਸੀਂ ਕਮੇਟੀ ਦਾ ਵੀ ਗਠਨ ਕੀਤਾ, ਫਿਰ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਆਉਣ ਦਿਓ। ਤੁਹਾਡੀਆਂ ਸਰਕਾਰਾਂ ਆਉਣ ਨਹੀਂ ਦਿੰਦੀਆਂ ਹੈਗੀਆਂ ਨਾ। ਹੁਣ ਉਹ ਕਹਿ ਰਹੇ ਨੇ ਕਿ ਇਲਾਜ ਕਰਵਾਇਆ ਜਾਵੇ। ਸਰਕਾਰ ਕਹਿ ਰਹੀ ਹੈ ਕਿ ਅਸੀਂ ਡਾਕਟਰਾਂ ਦੀ ਟੀਮ ਬਣਾਈ ਆ, ਉਹਦੇ 'ਚ ਇੱਕ ਅਸੀਂ ਏਮਜ਼ ਦਾ ਡਾਕਟਰ ਵੀ ਬਣਾਇਆ, ਜਿਹੜੇ ਅੱਜ ਪੰਜਾਬ ਦੇ ਐਡਵੋਕੇਟ ਜਨਰਲ ਸਾਹਿਬ ਅੱਜ ਉੱਥੇ ਗੱਲ ਕਰਕੇ ਆਏ ਨੇ।
ਉਹਨਾਂ ਕਿਹਾ ਕਿ ਏਮਜ਼ ਦਾ ਡਾਕਟਰ ਵੀ ਵਿੱਚ ਹੈ।
ਜੀ।
ਹੁਣ ਉਹ ਕਹਿੰਦੇ ਕਿ ਰਿਪੋਰਟ ਜਿਹੜੀ ਸਥਿਤੀ ਉਸ ਸਾਰੀ ਹੈ, ਉਹ ਕਹਿ ਰਹੇ ਨੇ ਸੁਪਰੀਮ ਕੋਰਟ ਦੇ ਕਿ ਡੱਲੇਵਾਲ ਨੂੰ ਡਾਕਟਰੀ ਮਦਦ ਤੇ ਸੁਪਰੀਮ ਕੋਰਟ ਸਖਤ ਕਿਹਾ ਕਿ ਇਹੋ ਜਿਹੇ ਕਿਸਾਨ ਨੇਤਾ ਜੋ ਚਾਹੁੰਦੇ ਨੇ ਕਿ ਡੱਲੇਵਾਲ ਸਾਹਿਬ ਮਰ ਜਾਵੇ ਔਰ ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਹੈ। ਉਹਨਾਂ ਇਹ ਕਿਹਾ ਕਿ ਕੇਂਦਰ ਦੀ ਮਦਦ ਨਾਲ ਉਹਨੂੰ ਹਸਪਤਾਲ ਸ਼ਿਫਟ ਕੀਆ, ਕਿਉਂਕਿ ਦੱਸਿਆ ਜਾ ਰਿਹਾ ਨਾ ਕਿ ਕਿਸਾਨਾਂ ਨੇ ਟਰਾਲੀਆਂ ਦੇ ਨਾਲ ਜੋੜੀਆਂ ਵੀ ਜੇ ਲਿਜਾ ਨਹੀਂ ਸਕਦੇ। ਉਹ ਕਹਿੰਦੇ ਕਿ ਤੁਸੀਂ ਉਹਨਾਂ ਦੀ ਸੈਂਟਰ ਦੀ ਮਦਦ ਲੈ ਲਓ। ਉਹਨਾਂ ਨੇ ਕਿਹਾ ਕਿ ਪਹਿਲਾਂ ਤੁਸੀਂ ਪੰਜਾਬ ਸਰਕਾਰ ਨੂੰ ਕਿ ਪਹਿਲਾਂ ਤੁਸੀਂ ਖੁਦ ਸਮੱਸਿਆ ਪੈਦਾ ਕਰਦੇ ਹੋ, ਫਿਰ ਕਹਿੰਦੇ ਆਪ ਕੁਝ ਨਹੀਂ ਕਰਦੇ। ਔਰ ਦੂਜੀ ਉਹਨੇ ਕਿਹਾ ਸੁਪਰੀਮ ਕੋਰਟ ਨੇ ਕਿ ਜਿਹੜੇ ਵਿਰੋਧ ਕਰ ਰਹੇ, ਜਿਹੜੇ ਸ਼ਿਫਟ ਕਰਨ ਤੇ ਰੋਕ ਰਹੇ ਨੇ, ਉਹਨਾਂ ਦੇ ਵੀ ਸੁਪਰੀਮ ਕੋਰਟ ਨੇ ਕਿ ਸਰਾਸਰ ਗਲਤ ਆ ਔਰ ਇਹ ਫੈਸਲਾ ਫਿਰ ਆਤਮ ਹੱਤਿਆ ਕਰਨ ਲਈ ਮਜਬੂਰ ਹੋਵੇਗਾ ਜੇ ਤੁਸੀਂ ਉਹਦੇ ਇਲਾਜ ਤੋਂ ਰੋਕਦੇ ਨੇ। ਉਹ ਕਹਿੰਦੇ ਕਿਹੋ ਜਿਹੇ ਪੰਜਾਬ ਦੇ ਕਿਸਾਨ ਲੀਡਰ ਜੇ ਚਾਹੁੰਦੇ ਕਿ ਡੱਲੇਵਾਲ ਸਾਹਿਬ ਮਰ ਜਾਵੇ ਨਾ, ਔਰ ਉਹਨਾਂ ਨੇ ਕਿਹਾ ਕਿ ਜਿਹੜੇ ਵਿਰੋਧ ਕਰ ਰਹੇ ਨੇ ਡੱਲੇਵਾਲ ਸਾਹਿਬ ਦਾ ਕਿ ਉਹਨੂੰ ਹਸਪਤਾਲ ਨਹੀਂ ਜਾਣਾ, ਉਹ ਕਿੰਨੇ ਸ਼ੁਭ ਚਿੰਤਕ ਨੇ ਇਹ ਵੀ ਸਪਸ਼ਟ ਹੋ ਚੁੱਕਾ। ਹੁਣ ਉਹਨਾਂ ਨੇ ਫਿਰ ਪੰਜਾਬ ਦੇ ਚੀਫ ਸੈਕਟਰੀ ਤੇ ਡੀਜੀਪੀ ਦੇ ਖਿਲਾਫ ਜਿਹੜਾ ਕਾਨੂੰਨ ਦੀ ਜਿਹਨੂੰ ਆਪਾਂ ਕਹਿੰਦੇ ਕਿ ਹਾਨੀ ਜਾਂ ਹੱਦ ਤੱਕ, ਉਹਨੂੰ ਲੈ ਕੇ 31 ਦਸੰਬਰ ਨੂੰ ਫਿਰ ਮਾਮਲੇ ਦੀ ਸੁਣਵਾਈ ਹੋਏਗੀ। ਹੁਣ ਡੱਲੇਵਾਲ ਸਾਹਿਬ MSP ਦੀ ਗਰੰਟੀ ਕਾਨੂੰਨ ਮਾਮਲਾ ਪਿਛਲੇ 33 ਦਿਨ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਨੇ। ਹੁਣ 27 ਦਸੰਬਰ ਦੀ ਸੁਣਵਾਈ ਤੋਂ ਬਾਅਦ ਅੱਜ ਫਿਰ ਉਹਨਾਂ ਨੇ ਕਿਹਾ ਰਿਪੋਰਟ ਮੰਗੀ ਹੈਗੀ ਆ। ਉੱਥੇ ਹੁਣ ਜਿਹੜੇ ਜਸਟਿਸ ਨੇ ਉਹਦੇ 'ਚ ਜਸਟਿਸ ਸੂਰਿਆਕਾਂਤ ਸਾਹਿਬ ਕਰ ਰਹੇ ਨੇ ਕਿ ਤੇ ਅੱਜ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਸਾਹਿਬ ਨੇ ਕਿਹਾ, ਉਹਨਾਂ ਨੇ ਦੋ ਕੰਪਲਾਈਂਸ ਰਿਪੋਰਟ ਦਾਖਲ ਕੀਤੀ, ਕਹਿੰਦੇ ਇੱਕ ਦੋ ਮੈਡੀਕਲ ਰਿਪੋਰਟ ਟੀਮਾਂ ਬਣਾਈਆਂ, ਇੱਕ ਵਿੱਚ ਏਮਜ਼ ਦਾ ਡਾਕਟਰ ਹੈ ਤੇ ਡੱਲੇਵਾਲ ਸਾਹਿਬ ਨੂੰ ਮੈਡੀਕਲ ਸੁਵਿਧਾ ਦਿੱਤੀ ਜਾ ਰਹੀ ਹੈ। ਡੱਲੇਵਾਲ ਦੀ ਪਹਿਲੀ ਜਾਂਚ 19 ਦਸੰਬਰ ਨੂੰ ਹੋਈ ਸੀ, ਦੂਜੀ 24 ਦਸੰਬਰ ਨੂੰ। ਇਹ ਕਾਫੀ ਸੀਰੀਅਸ ਇਸ਼ੂ ਬਣ ਚੁੱਕਾ। ਹੁਣ ਦੇਖਦੇ ਹਾਂ ਵੀ ਡੱਲੇਵਾਲ ਸਾਹਿਬ ਨੂੰ ਮਨਾਉਂਦੇ ਕਿ, ਕਿਉਂਕਿ ਸਿਹਤ ਕਹਿੰਦੇ ਕਾਫੀ ਖਰਾਬ ਹੋ ਚੁੱਕੀ ਉਹਨਾਂ ਦੀ, ਤੇ ਉਹ ਹੁਣ ਪੰਜਾਬ ਸਰਕਾਰ ਇਸ ਤੇ ਕੀ ਜਵਾਬ ਦਿੰਦੀ ਹੈ ਕਿ ਡੱਲੇਵਾਲ ਸਾਹਿਬ ਨੂੰ ਜਬਰੀ ਉੱਥੋਂ ਚੁੱਕ ਕੇ ਹਸਪਤਾਲ ਭਰਤੀ ਕਰਵਾਇਆ ਜਾਊਗਾ ਜਾਂ ਪੰਜਾਬ ਪੁਲਿਸ ਹੁਣ ਉੱਥੇ ਕਿਵੇਂ, ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਜਾਂ ਪੰਜਾਬ ਪੁਲਿਸ ਬਲ ਪ੍ਰਯੋਗ ਕਰਕੇ ਜਾਂ ਸੈਂਟਰ ਦੀ ਮਦਦ ਲੈ ਕੇ, ਕੀ ਉੱਥੇ ਆਰਮੀ ਲਾਉਣੀ ਪਏਗੀ, ਪੈਰਾਮਿਲਟਰੀ ਫੋਰਸ ਲਾਉਣੀ ਪਏਗੀ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਉਹ ਇਸੇ ਕਰਕੇ ਸੁਪਰੀਮ ਕੋਰਟ ਹੀ ਕਿ ਪਹਿਲਾਂ ਤੁਸੀਂ ਖੁਦ ਸਮੱਸਿਆ ਪੈਦਾ ਕੀਤੀ ਆ, ਹੁਣ ਕੁਝ ਕਰਨ ਨੂੰ ਤਿਆਰ ਨਹੀਂ, ਹੁਣ ਤੁਸੀਂ ਕਹਿੰਦੇ ਸੈਂਟਰ ਕਰੇ। ਹੁਣ MSP ਨੂੰ ਲੈ ਕੇ ਜਿਹੜੀ ਆ ਸਿਆਸਤ ਹੋ ਰਹੀ ਆ, ਡੱਲੇਵਾਲ ਸਾਹਿਬ ਦੀ ਜਿਹੜੀ ਜ਼ਿੰਦਗੀ ਉਹ ਵੀ ਬੜੀ ਜ਼ਰੂਰੀ ਹੈ, ਪਰ ਡੱਲੇਵਾਲ ਸਾਹਿਬ ਹੁਣ ਬੈਠ ਗਏ ਨੇ, ਸਿਹਤ ਕਾਫੀ ਵਿਗੜ ਚੁੱਕੀ ਉਹਨਾਂ ਦੀ। ਪੰਜਾਬ ਸਰਕਾਰ ਡਰਦੀ ਮਾਰਾ ਰੋਜ਼ ਹੀ ਜਾ ਰਹੀ, ਕਦੀ ਉਹਨਾਂ ਦੇ 9 ਮੰਤਰੀ ਜਾ ਰਹੇ ਨੇ, ਕਦੀ ਸਪੀਕਰ ਸਾਹਿਬ ਜਾ ਰਹੇ ਨੇ, ਕਦੀ MLA ਜਾ ਰਹੇ ਨੇ। ਕੱਲ੍ਹ ਉਹ ਗਏ ਸੀ ਹਰਪਾਲ ਸਿੰਘ ਚੀਮਾ ਗਏ ਸੀ, ਅੱਜ ਵੀ ਕੋਈ ਚਲ ਜੂ, ਉਧਰ ਕਾਂਗਰਸੀ ਵੀ ਜਾ ਰਹੇ ਨੇ।
ਜੀ।
ਇਹ ਹੋ ਕੀ ਰਿਹਾ ਹੈਗਾ?
ਹੂੰ
ਡੱਲੇਵਾਲ ਸਾਹਿਬ ਨਾਲ ਪਹਿਲਾਂ 9 ਮੰਤਰੀ ਕਿੱਥੇ ਗਏ ਸੀ?
ਹੂੰ
ਪਹਿਲਾਂ ਕਿਉਂ ਨਹੀਂ ਇਹਨਾਂ ਨੇ ਮੀਟਿੰਗ ਕੀਤੀ?
ਹੂੰ
ਤੇ ਸ਼ਾਇਦ ਸਰਕਾਰ ਨੂੰ ਪਤਾ ਵੀ ਨਾ ਕਿ ਐਡਾ ਵੱਡਾ ਇਸ਼ੂ ਬਣ ਜਾਊਗਾ।
ਔਰ ਇੱਥੋਂ ਤੱਕ ਨੌਬਤ ਆਉਣ 'ਚ ਜਿੱਥੇ ਪੰਜਾਬ ਸਰਕਾਰ ਦੀ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਰਹੀ ਹੈ, ਦਿੱਲੀ ਪਹੁੰਚੇ ਨਹੀਂ ਕਿਸਾਨ, ਹਰਿਆਣਾ ਸਭ ਤੋਂ ਵੱਡਾ ਅੜਿੱਕਾ ਬਣਿਆ। ਹਰਿਆਣਾ ਸਰਕਾਰ ਨੂੰ ਸੁਪਰੀਮ ਕੋਰਟ ਨੇ ਹੁਣ ਇਸ ਟਿੱਪਣੀ ਦੇ ਵਿੱਚ ਤਾਜ਼ਾ ਜਿਹੜੀ ਸੁਣਵਾਈ ਹੋਈ ਹੈ, ਕੁਝ ਵੀ ਨਹੀਂ ਕਿਹਾ।
ਉਹੀ ਸਵਾਲ ਹੈ ਕਿ ਸੁਪਰੀਮ ਕੋਰਟ ਤੇ ਚਿੰਤਾ ਕਰ ਰਹੀ ਹੈ ਡੱਲੇਵਾਲ ਸਾਹਿਬ ਦੀ, ਪਰ ਉਹਨਾਂ ਦੀ ਚਿੰਤਾ, ਡੱਲੇਵਾਲ ਸਾਹਿਬ ਦੀ ਚਿੰਤਾ ਕੀ ਹੈ? ਉਹ ਕਹਿੰਦੇ ਕਿ ਦੇਸ਼ ਦੇ ਵਿੱਚ MSP ਲਾਗੂ ਹੋਣੀ ਚਾਹੀਦੀ ਹੈ। ਸਰਕਾਰ ਤੇ ਸੁਪਰੀਮ ਕੋਰਟ ਦੀ ਕਮੇਟੀ ਬਣਾ ਰਹੀ ਹੈ ਤੇ ਸੁਪਰੀਮ ਕੋਰਟ ਇਹ ਵੀ ਦੇਖਣਾ ਕਿ ਜੇ ਪੰਜਾਬ ਦੇਸ਼ ਦਾ ਕਿਸਾਨ ਦਿੱਲੀ ਆ ਕੇ ਸੈਂਟਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨਾ ਚਾਹੁੰਦਾ ਤੇ ਫਿਰ ਹਰਿਆਣਾ ਸਰਕਾਰ ਨੂੰ ਡਾਇਰੈਕਸ਼ਨ ਦੇਣ। ਹਰਿਆਣਾ ਸਰਕਾਰ ਵੱਡੀ ਆ ਜਾਂ ਸੁਪਰੀਮ ਕੋਰਟ ਵੱਡਾ? ਹਰਿਆਣਾ ਸਰਕਾਰ ਵੱਡੀ ਆ ਜਾਂ ਦੇਸ਼ ਦਾ ਕਾਨੂੰਨ ਵੱਡਾ ਜਾਂ ਦੇਸ਼ ਦਾ ਸੰਵਿਧਾਨ ਵੱਡਾ ਹੈਗਾ? ਅੱਜ ਦੀ ਤਰੀਕ ਨਾਲ ਤਾਂ ਇਹ ਲੱਗਦਾ ਹੈ ਕਿ ਹਰਿਆਣਾ ਸਰਕਾਰ ਵੱਡੀ ਆ, ਬੀਜੇਪੀ ਵੱਡੀ ਆ, ਕਿਉਂਕਿ ਬੀਜੇਪੀ ਰੂਲ ਕਰ ਰਹੀ ਆ। ਬੀਜੇਪੀ ਸੁਪਰੀਮ ਕੋਰਟ ਤੋਂ ਵੀ ਵੱਡੀ ਆ, ਬੀਜੇਪੀ ਦੇਸ਼ ਦੇ ਸੰਵਿਧਾਨ ਤੋਂ ਵੱਡੀ ਹੈ। ਸਾਬਤ ਹੋ ਚੁੱਕਾ ਕਿ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਦਿੱਲੀ ਲਿਜਾਣ ਜਾਣ ਵਾਸਤੇ ਪਰਮਿਸ਼ਨ ਦੀ ਲੋੜ ਪੈ ਰਹੀ ਹੈ। ਪਹਿਲੀ ਗੱਲ ਹੈ ਕਿ ਦੇਸ਼ ਦੇ ਕਾਨੂੰਨ ਦੇ ਵਿੱਚ, ਦੇਸ਼ ਦੇ ਸੰਵਿਧਾਨ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਕੋਈ ਦੇਸ਼ ਦਾ ਜਿਹੜਾ ਨਾਗਰਿਕ ਆਪਣੇ ਸੂਬੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਜਾਂ ਆਪਣੇ ਸੈਂਟਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਜੇ ਪ੍ਰੋਟੈਸਟ ਕਰਨਾ ਚਾਹੁੰਦਾ ਹੋਵੇ, ਉਹਨੂੰ ਪਹਿਲਾਂ ਪਰਮਿਸ਼ਨ ਦੀ ਲੋੜ ਆ। ਇਹ ਕਿਤੇ ਵੀ ਨਹੀਂ ਲਿਖਿਆ। ਤੇ ਸੁਪਰੀਮ ਕੋਰਟ ਨੂੰ ਚਾਹੀਦਾ ਕਿ ਜਿੱਥੇ ਤੁਸੀਂ ਪੰਜਾਬ ਸਰਕਾਰ ਨੂੰ ਫਟਕਾਰ ਲਗਾ ਰਹੇ ਹੋ, ਨਸੀਹਤਾਂ ਦੇ ਰਹੇ ਹੋ, ਉੱਥੇ ਹਰਿਆਣਾ ਸਰਕਾਰ ਨੂੰ ਵੀ ਡਾਇਰੈਕਸ਼ਨਾਂ ਪਾਸ ਕਰੋ ਨਾ ਵੀ ਤੁਸੀਂ ਕੌਣ ਹੁੰਦੇ ਹੋ। ਹਰਿਆਣਾ ਸਰਕਾਰ ਦੇ ਵੀ ਡੀਜੀਪੀ ਨੂੰ, ਚੀਫ ਸੈਕਟਰੀ ਨੂੰ, ਹੋਮ ਸੈਕਟਰੀ ਨੂੰ ਤਲਬ ਕੀਤਾ ਜਾਵੇ ਨਾ ਵੀ ਸਾਨੂੰ ਦੱਸੋ ਕਿ ਕਿਹੜੇ ਸੰਵਿਧਾਨ ਦੇ ਆਰਟੀਕਲ ਦੇ ਵਿੱਚ ਲਿਖਿਆ ਕਿ ਕੋਈ ਦਿੱਲੀ ਆਉਣਾ ਚਾਹੁੰਦਾ ਹੋਵੇ ਕਿ ਪਹਿਲਾਂ ਤੁਸੀਂ ਰਾਹਦਾਰੀ ਮੰਗੋ। ਸਿਰਫ ਤੇ ਸਿਰਫ ਇਸ ਕਰਕੇ ਕਿ ਪਹਿਲਾਂ ਖੱਟੜ ਸਾਹਿਬ ਦੇਸ਼ ਦੀ ਸਰਕਾਰ ਨੂੰ ਖੁਸ਼ ਕਰਨ ਤੇ ਲੱਗੇ, ਹੁਣ ਨਾਇਬ ਸਿੰਘ ਸੈਣੀ ਸਾਹਿਬ ਖੁਸ਼ ਕਰਨ ਤੇ ਲੱਗੇ ਹੋਏ ਨੇ ਵੀ ਤੁਸੀਂ ਸਾਡੇ ਮੋਢੇ ਤੇ ਹੱਥ ਰੱਖਿਓ, ਸਾਡੀ ਕੁਰਸੀ ਸੇਫ ਰੱਖਿਓ, ਅਸੀਂ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਵੜਨ ਦੇਵਾਂਗੇ। ਇਹ ਆ। ਤੇ ਪੰਜਾਬ ਦੇ ਕਿਸਾਨ ਕਹਿੰਦੇ ਨੇ ਕਿ ਅਸੀਂ ਪੂਰੇ ਹਿੰਦੁਸਤਾਨ ਦਾ ਠੇਕਾ ਲਿਆ ਵੀ ਅਸੀਂ MSP ਤੁਹਾਨੂੰ ਦਵਾ ਕੇ ਛੱਡਾਂਗੇ। ਨਾ ਹਰਿਆਣੇ ਦੇ ਕਿਸਾਨ ਬੋਲ ਰਿਹਾ, ਨਾ ਹਿਮਾਚਲ ਦਾ ਬੋਲ ਰਿਹਾ, ਨਾ ਯੂਪੀ ਦਾ ਬੋਲ ਰਿਹਾ, ਨਾ ਬਿਹਾਰ ਦਾ ਬੋਲ ਰਿਹਾ, ਕਿਸੇ ਵੀ ਸਟੇਟ ਦਾ। ਤੇ ਪੰਜਾਬੀ ਕਹਿੰਦੇ ਕਿ ਪੂਰੇ ਇੰਡੀਆ ਦਾ ਠੇਕਾ ਅਸੀਂ ਚੱਕਿਆ, ਚਾਹੇ ਸਾਨੂੰ ਖਾਲਿਸਤਾਨੀ ਕਹੋ, ਚਾਹੇ ਸਾਨੂੰ ਅੱਤਵਾਦੀ ਕਹੋ, ਚਾਹੇ ਸਾਨੂੰ ਬਾਗੀ ਕਹੋ, ਚਾਹੇ ਸਾਨੂੰ ਮਾਓਵਾਦੀ ਕਹੋ, ਚਾਹੇ ਸਾਨੂੰ ਚਾਈਨਾ ਕਹੋ, ਅਸੀਂ ਠੇਕਾ ਇੰਡੀਆ ਦਾ ਅਸੀਂ ਪੰਜਾਬੀਆਂ ਨੇ ਚੱਕਿਆ ਹੈਗਾ 1947 ਤੋਂ ਲੈ ਕੇ ਹੁਣ ਤੱਕ। ਬਾਕੀ ਚੁੱਪ ਕਰਕੇ ਬੈਠਾ ਨਾ ਕੀ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨਾਂ ਨੂੰ MSP ਚਾਹੀਦੀ ਹੈ, ਬਾਕੀ ਲੋਕਾਂ ਨੂੰ ਕਿਉਂ ਨਹੀਂ MSP ਚਾਹੀਦੀ ਹੈਗੀ? ਜਿੰਨਾ ਪ੍ਰੋਟੈਸਟ ਇੱਥੋਂ ਬਣਨਾ, ਓਨਾ ਹਰਿਆਣੇ ਤੋਂ ਬਣਨਾ ਚਾਹੀਦਾ, ਓਨਾ ਯੂਪੀ ਤੋਂ ਬਣਨਾ ਚਾਹੀਦਾ, ਓਨਾ ਰਾਜਸਥਾਨ ਤੋਂ ਬਣਨਾ ਚਾਹੀਦਾ, ਲੇਕਿਨ ਉਹਨਾਂ ਦੀ ਕੋਈ ਮਜਬੂਰੀ ਨਹੀਂ ਲੱਗਦੀ। ਤੇ ਅਸੀਂ ਕਹਿੰਦੇ ਕਿ ਨਹੀਂ, ਅਸੀਂ ਸਾਡੇ ਕਰਕੇ ਹੀ ਇੰਡੀਆ, ਔਰ ਬੀਜੇਪੀ ਤੇ ਚਾਹੁੰਦੀ ਹੈਗੀ ਹੈ ਕਿ ਇਹ ਜਿਹੜਾ ਅੰਦੋਲਨ ਹੈ ਸਿਰਫ ਤੇ ਸਿਰਫ ਪੰਜਾਬ ਦਾ, ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਸਿੱਖਾਂ ਦਾ, ਸਿੱਖਾਂ ਦੇ ਵਿੱਚ ਵੀ ਸਿਰਫ ਤੇ ਸਿਰਫ ਜੱਟਾਂ ਦਾ ਅੰਦੋਲਨ ਬਣ ਕੇ ਰਹਿ ਜੇ। ਔਰ ਇਹ ਜਿਹੜੀ ਜਥੇਬੰਦੀ ਆ, ਬਾਕੀਆਂ 'ਚ ਤਾਂ ਹੋ ਸਕਦਾ ਕਿ ਸਾਰੇ ਜਾਤਾਂ ਦੇ ਜਾਂ ਫਿਰਕਿਆਂ ਦੇ ਲੋਕ ਹੋਣ, ਇਹ ਵਾਲੀ ਜਿਹੜੀ ਯੂਨੀਅਨ ਹੈ ਡੱਲੇਵਾਲ ਵਾਲੀ, ਇਹ ਤੇ ਪਿਓਰਲੀ ਜੱਟਾਂ ਆਧਾਰਿਤ ਜਿਹੜੀ ਮੰਨੀ ਜਾਂਦੀ ਹੈ ਜਿਹੜੀ ਯੂਨੀਅਨ। ਉਗਰਾਹਾਂ ਵਾਲੀ ਜਾਂ ਰਾਜੇ ਵਾਲੇ ਜਾਂ ਹੋਰਾਂ ਵਾਲੇ, ਉਹ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ, ਇਹਦੇ 'ਚ ਤੇ ਜ਼ਿਆਦਾਤਰ ਜਿਹੜਾ ਸ਼ੁਰੂ ਤੋਂ ਇਹਨਾਂ ਦੇ ਵਿੱਚ ਇਹੀ ਰਿਹਾ। ਇਸ ਕਰਕੇ ਬੀਜੇਪੀ ਦਾ ਜਿਹੜਾ ਇਹੀ ਹੈ ਕਿ ਸਿਰਫ ਸਿਰਫ ਪੰਜਾਬ ਦਾ ਹੀ ਅੰਦੋਲਨ ਬਣਿਆ ਰਵੇ ਵੀ ਤਾਂ ਜੋ ਆਉਣ ਵਾਲੀਆਂ 27 ਦੀਆਂ ਵਿੱਚ ਵੋਟਾਂ ਦੇ ਵਿੱਚ ਉਹ ਬੜੇ ਸਾਫ਼, ਸਪਸ਼ਟ ਤੇ ਚੰਗੀ ਪਾਲਿਸੀ ਜਿਹੜੀ ਉਹਨਾਂ ਨੇ ਫਰੇਮ ਕੀਤੀ ਹੋਈ ਹੈ ਪੰਜਾਬ ਵਾਲੇ, ਕਿ ਇੱਥੇ ਵੀ ਅਸੀਂ ਜੱਟ ਵਰਸਸ ਨਾਨ ਜੱਟ ਇਸ਼ੂ ਬਣਾ ਕੇ 2027 ਦੀਆਂ ਵੋਟਾਂ ਦੇ ਵਿੱਚ ਫਾਇਦਾ ਚੁੱਕਿਆ ਜਾਵੇ। ਉਸ ਤਾਕ ਦੇ ਵਿੱਚ ਬੀਜੇਪੀ, ਉਹ ਸਾਰੀ ਗੇਮ ਆ। ਉਸ ਗੇਮ ਦੇ ਵਿੱਚ ਪੰਜਾਬ ਦੇ ਕਿਸਾਨ ਵੀ ਡਿੱਕੇ ਆ ਗਏ ਨੇ, ਪੰਜਾਬ ਸਰਕਾਰ ਵੀ ਡਿੱਕੇ ਆ ਗਈ ਹੈ, ਪੰਜਾਬ ਦੀਆਂ ਬਾਕੀ ਪੋਲੀਟੀਕਲ ਪਾਰਟੀਆਂ ਵੀ ਬੁਰੀ ਤਰ੍ਹਾਂ ਫਸ ਚੁੱਕੀਆਂ ਗਈਆਂ। ਉਹ ਬੀਜੇਪੀ ਦੇ ਟਰੈਪ ਚੋਂ ਨਾ ਕਿਸਾਨ ਨਿਕਲਣ ਵਾਲੇ ਨੇ, ਨਾ ਪੰਜਾਬ ਦੀਆਂ ਪਾਰਟੀਆਂ ਨਿਕਲ ਸਕਦੀਆਂ।